ਪਾਕਿਸਤਾਨ ਬਹੁਤ ਸੋਹਣਾ ਹੈ ਇੰਨਾ ਸਾਨੂੰ ਐ ਲੱਗਾ ਵੀ ਆਪਣਾ ਪਰਿਵਾਰ ਹੀ ਹੈ ਇੱਥੇ ਇੰਨਾ ਅਸੀਂ ਆਪਣੇ ਪੰਜਾਬ ਚ ਨਹੀਂ ਕੰਫਰਟੇਬਲ ਫੀਲ ਕੀਤਾ ਜਿੰਨਾ ਇੱਥੇ ਆਣ ਕੇ ਕੀਤਾ ਕਿ ਪਤਾ ਹੀ ਨਹੀਂ ਲੱਗਾ ਵੀ ਘਰੇ ਬੈਠੇ ਆ ਕਿ ਅਸੀਂ ਪਾਕਿਸਤਾਨ ਚ ਬੈਠੇ ਆ ਤੇ ਬਹੁਤ ਚੰਗੇ ਆ ਸਾਰੇ ਭੈਣ ਭਰਾ ਪਤਾ ਹੀ ਨਹੀਂ ਸਾਡਾ ਕਿ ਅਸੀਂ ਦੂਸਰੀ ਕੰਟਰੀ ਚ ਆ ਕੇ ਬੈਠੇ ਆ ਮੈਂ ਪਹਿਲੀ ਵਾਰ ਹੀ ਆਈ ਆ ਪਰ ਮੈਨੂੰ ਇੰਨਾ ਚੰਗਾ ਲੱਗਾ ਕਿ ਮੈਂ ਚਾਹੁੰਨੀ ਮੈਂ ਬਾਰ ਬਾਰ ਇੱਥੇ ਆਵਾਂ ਤੇ ਸਾਰਿਆਂ ਨੂੰ ਮਿਲਾਂ ਤੇ ਬਹੁਤ ਸੋਹਣਾ ਲੱਗਾ ਆ ਤੇ ਤੁਸੀਂ ਅਮਰੀਕਾ ਤੋਂ ਆਏ ਹੋ ਹਾਂਜੀ ਮੈਂ ਕੈਲੀਫੋਰਨੀਆ ਰਹਿਨੀ ਆ ਪਰ ਮੈਂ ਬੋਰਨ ਇੱਥੋਂ ਦੀ ਆ ਪੰਜਾਬ ਦੀ ਤੇ ਹੁਣ ਮੇਰੇ ਬੱਚੇ ਮੇਰੀ ਫੈਮਿਲੀ ਉੱਥੇ ਆ ਤੇ ਮੇਰੀ ਮਾਤਾ ਜੀ ਨਾਲ ਆਏ ਆ ਹਾਂਜੀ ਤੇ ਮੈਂ ਆਪਣੀ ਮੰਮੀ ਨਾਲ ਲੈ ਕੇ ਆਈ ਆ ਤੇ ਨਾਲੇ ਤਾਂ ਸਾਡੇ ਗੁਰਦੁਆਰੇ ਦੇ ਦਰਸ਼ਨ ਹੋਏ ਨਾਲੇ ਸਾਰੇ ਭੈਣ ਭਰਾਵਾਂ ਨੂੰ ਮਿਲੇ ਆ ਤੇ ਜੇ ਅਸੀਂ ਕਿਤੇ ਬਾਹਰ ਵੀ ਜਾਨੇ ਆ ਤੇ ਇੰਨੇ ਉਹ ਮਹਿਮਾਨ ਬਾਜੀ ਸਾਡੀ ਹੋਣ ਰਹੀ ਆ ਕਿ ਸਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਹੈਵਨ 'ਚ ਬੈਠੇ ਆ ਸਵਰਗਾਂ 'ਚ ਬੈਠੇ ਲੱਗਦੇ ਆ ਸਾਨੂੰ ਅਸੀਂ ਜਿਹੜੀ ਯੰਗ ਜਨਰੇਸ਼ਨ ਆ ਉਹਨੂੰ ਕੀ ਪਾਗਮ ਤੋਗੋ ਉਹਨਾਂ ਨੂੰ ਦੋ ਕਿ ਵੀ ਤੁਸੀਂ ਆਵੋ ਸਾਰੇ ਇੱਥੇ ਭੈਣ ਭਰਾਵਾਂ ਨੂੰ ਮਿਲੋ ਆਣ ਕੇ ਦੇਖੋ ਕਿ ਇੱਥੇ ਆਪਣਾ ਪਨ ਆਪਣੇ ਭੈਣ ਭਰਾ ਸਾਰੇ ਇੱਥੇ ਆ ਤੇ ਬਹੁਤ ਖੁਸ਼ੀ ਹੁੰਦੀ ਮੇਰੇ ਕੇ ਤੇ ਮੈਂ ਤਾਂ ਆਪਣੇ ਬੱਚਿਆਂ ਨੂੰ ਕਹੂੰਗੀ ਵੀ ਹਮੇਸ਼ਾ ਪੰਜਾਬ ਵੀ ਆਵੋ ਐਸ ਪੰਜਾਬ ਤੇ ਵੀ ਆਵੋ ਸਾਰਿਆਂ ਨੂੰ ਮਿਲੋ ਆਪਣੇ ਪਿਛਲੇ ਜਿਹੜੇ ਸਾਡੇ ਬਜ਼ੁਰਗ ਜਾਜਾ ਸਾਡੇ ਜਿਹੜੇ ਪਿਛਲੇ ਪਾਕਿਸਤਾਨ ਮੇਰੇ ਬਾਪੇ ਪਰਦਾਦੇ ਇੱਥੋਂ ਦੇ ਹੀ ਸੀਗੇ ਜਿਹੜੇ ਇੱਥੋਂ ਹੁਣ ਗਏ ਆ ਤੇ ਖੁਸ਼ੀ ਹੁੰਦੀ ਆ ਮਿਲ ਕੇ ਨਾਲੇ ਆਪਣਾ ਪਿਛਲ ਦਾ ਪਤਾ ਲੱਗਦਾ ਆ ਤੇ ਮੈਂ ਬੱਚੇ ਮੇਰੇ ਅਮਰੀਕਨ ਦੇ ਬਾਉਣ ਨੇ ਪਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰੂੰਗੀ ਵੀ ਜ਼ਰੂਰ ਇੱਥੇ ਹਾਂਜੀ ਹੁਣੇ ਕਿੱਥੋਂ ਦੇ ਰਿਸ਼ਤੇ ਹੁੰਦੇ ਪਾਕਿਸਤਾਨੀ ਹਾਂਜੀ ਬਾਉਣ ਉੱਥੋਂ ਦੇ ਆ ਪਰ ਇਹਨਾਂ ਦੇ ਜਿਹੜੇ ਮਾਪੇ ਸੀਗੇ ਉਹ ਇੱਥੋਂ ਗਏ ਸੀਗੇ ਪਾਕਿਸਤਾਨ ਰਗੀਲਪੁਰ ਪਿੰਡ ਕਹਿੰਦੇ ਸੀਗੇ ਕੋਈ ਹੁਣ ਸੰਤ ਪਤਾ ਨਹੀਂ ਕਿੱਥੇ ਰਹੇ ਲਾਹੌਰ ਜ਼ਿਲ੍ਹੇ ਦੇ ਵਿੱਚ ਲਾਹੌਰ ਜ਼ਿਲ੍ਹੇ ਵਿੱਚੋਂ ਜ਼ਿਆਦਾ ਇਹ ਪਿੰਡ ਤੋਂ ਕੋਈ ਕੋਈ ਇਕੱਠੇ ਸੀ ਜੀ ਜੀ ਤੇ ਉੱਥੇ ਸਾਡੇ ਮਾਪੇ ਜਾਣ ਕੇ ਗੱਲਾਂ ਤਾਂ ਬਹੁਤ ਸਾਰੀਆਂ ਦੱਸ ਦਿੰਦੇ ਇਸ ਪੈਣਾ ਕਰਾਂਗੇ ਰਹੀਦਾ ਸੀ ਇਕੱਠਾ ਖਾਈਦਾ ਸੀ ਹਾਂਜੀ ਸਰਪ੍ਰਵਾਹ ਕੋ ਇਕੱਠਾ ਚੰਗਾ ਹੁੰਦਾ ਸੀ ਸਾਨੂੰ ਕਹਿੰਦੇ ਉਹਨਾਂ ਪੈਣਾ ਪਰਵੇਂ ਕਿ ਅਸੀਂ ਤੁਸੀਂ ਆਪਣੇ ਬੱਚੇ ਲੈ ਕੇ ਤੁਸੀਂ ਚਲੇ ਜਾਓ ਜੀ ਨਾਜ਼ਰੀਨ ਇੱਕ ਹੋਰ ਫੈਮਲੀ ਮੇਰੇ ਨਾਲ ਮੌਜੂਦ ਹੈ ਜਿਹੜੀ ਅਮਰੀਕਾ ਤੋਂ ਸਪੈਸ਼ਲ ਪਾਕਿਸਤਾਨ ਵਿਜ਼ਿਟ ਕਰਨ ਆਈ ਹੈ ਤੇ ਸਰਦਾਰ ਜੀ ਉਹਨਾਂ ਨੂੰ ਪੁੱਛਦੇ ਆ ਇਹਨਾਂ ਨੂੰ ਕਿਦਾਂ ਲੱਗਿਆ ਜੀ ਪਾਕਿਸਤਾਨ ਤੁਹਾਨੂੰ ਕਿਦਾਂ ਲੱਗਿਆ ਆ ਕੇ ਬਹੁਤ ਬੜੀ ਦੱਸ ਨਹੀਂ ਸਕਦੇ ਜੀ ਦਾ ਬਹੁਤ ਜ਼ਿਆਦਾ ਬਹੁਤ ਬਹੁਤ ਨੋ ਐਕਸਪਲੇਨੇਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਇੰਡੀਆ ਚ ਮੈਂ ਕੋਲੀ ਅਕਲਾ ਮੋਗੇ ਡਿਸਟ੍ਰਿਕਟ ਚ ਪਹਿਲਾਂ ਇਹ ਫਰੀਦਕੋਟ ਡਿਸਟ੍ਰਿਕਟ ਸੀਗਾ अच्छा ਤੁਸੀਂ ਪੂਰਾ ਪਾਕਿਸਤਾਨ ਫਿਰਿਆ ਹਰ ਜਗ੍ਹਾ ਤੇ ਗਏ ਹੋ 13 ਦਿਨਾਂ ਵਾਸਤੇ ਤੁਸੀਂ ਆਏ ਸੀ ਕਿੱਦਾਂ ਲੱਗਿਆ ਤੁਹਾਨੂੰ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਬਹੁਤ ਜ਼ਿਆਦਾ ਪਿਆਰ ਮਿਲਿਆ ਅਸੀਂ ਆਪਣੇਆਂ ਨੂੰ ਮਿਲਣ ਆਏ ਸੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਏ ਸੀ ਸਾਨੂੰ ਬਹੁਤ ਵਧੀਆ ਲੱਗਿਆ اچھا ਸਭ ਤੋਂ ਜ਼ਿਆਦਾ ਮਜ਼ਾ ਕਿਹੜੀ ਜਗ੍ਹਾ ਤੇ ਆ ਜੀ ਮਜ਼ਾ ਇਟਸ ਹਾਰਡ ਟੂ ਕੰਪੇਅਰ ਹੈਨਾ ਵੀ ਵੈਰੀ ਹਾਰਡ ਟੂ ਕੰਪੇਅਰ ਮਜ਼ਾ ਪੰજા ਸਾਹਿਬ ਮਜ਼ਾ ਕਰਤਾਰਪੁਰ ਸਾਹਿਬ ਹੈਨਾ ਨਨਕਾਣਾ ਸਾਹਿਬ ਤਿਆ ਜਦੋਂ এডਿਕੇਸ਼ਨ ਸੈਂਟਰ ਦੇਖਦੇ ਆ ਖੁੱਲੇ ਵੇ ਹਨਾ ਗੁਰੂ ਨਾਨਕ ਦੇਵ ਜੀ ਦਾ ਇਹੀ ਉਦੇਸ਼ ਸੀ ਐਜੂਕੇਟ ਕਰਨਾ ਲੋਕਾਂ ਨੂੰ ਤੇ ਬਹੁਤ ਵਧੀਆ ਲੱਗਿਆ ਜੀ ਬਹੁਤ ਬਹੁਤ ਸ਼ੁਕਰੀਆ ਹਾਂਜੀ